ਸਵਾਗਤ ਹੈ ਜੀ ਸਭ ਦਾ ਰਿਆੜ ਫੂਡ ਚੈਨਲ ਦੇ ਉੱਤੇ। ਅੱਜ ਅਸੀਂ ਨਾ ਹਰੀਆਂ ਮਿਰਚਾਂ ਤਲ ਕੇ ਬਣਾਉਂਦੇ ਆ, ਮੋਟੀਆਂ ਵਾਲੀਆਂ ਮਿਰਚਾਂ ਬਹੁਤ ਟੇਸਟੀ ਬਣਾਵਾਂਗੇ। ਇਹਨਾਂ ਨੂੰ ਤਲਣ ਵਾਸਤੇ ਅਸੀਂ 3 ਚਮਚੇ ਵੇਸਣ ਲਿਆ ਏ, 2 ਚਮਚੇ ਚੌਲਾਂ ਦਾ ਆਟਾ ਲਿਆ ਏ। ਇਹਦੇ ਵਿੱਚ ਜੀਰਾ ਪਾਊਡਰ ਪਾਇਆ ਅੱਧਾ ਚਮਚਾ, ਛੋਟਾ ਵਾਲਾ ਚਮਚਾ ਏ। ਚਿੱਲੀ ਫਲੇਕਸ ਪਾਏ ਨੇ ਸਵਾਦ ਅਨੁਸਾਰ, ਥੋੜ੍ਹੇ ਜਿਹੇ ਪਾਏ ਨੇ ਮੈਂ। ਨਮਕ ਪਾਇਆ ਸਵਾਦ ਅਨੁਸਾਰ ਅੱਧਾ ਚਮਚਾ, ਅੱਧੇ ਤੋਂ ਵੀ ਘੱਟ ਹੀ ਪਾਇਆ ਕਿਉਂਕਿ ਸਵਾਦ ਅਨੁਸਾਰ ਹੀ ਪਾਇਆ ਮੈਂ। ਥੋੜ੍ਹੀ ਜਿਹੀ ਹਲਦੀ ਪਾਈ ਆ ਕਿਉਂਕਿ ਦੁਬਾਰਾ ਦੁਬਾਰਾ ਮਸਾਲੇ ਪੈਣੇ ਨੇ, ਫਿਰ ਇਸ ਕਰਕੇ ਮੈਂ ਹਿਸਾਬ ਨਾਲ ਮਸਾਲੇ ਪਾ ਰਹੀ ਹਾਂ। ਇਹ ਜੀਰਾ ਪਾਊਡਰ ਵੀ ਪਾ ਤਾ ਥੋੜ੍ਹਾ ਜਿਹਾ, ਇਹ ਸੌਰੀ ਧਨੀਆ ਪਾਊਡਰ ਵੀ ਪਾ ਤਾ ਮੈਂ ਥੋੜ੍ਹਾ ਜਿਹਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਬਹੁਤੇ ਮਸਾਲੇ ਨਹੀਂ ਪਾਉਣੇ ਇਹਦੇ ਵਿੱਚ ਅਸੀਂ, ਕਿਉਂਕਿ ਮਸਾਲੇ ਡਬਲ ਡਬਲ ਪੈਣੇ ਆ, ਫਿਰ ਇਸ ਕਰਕੇ ਇਹਦੇ 'ਚ ਸਾਰੇ ਮਸਾਲੇ ਆਪਾਂ ਜਿਹੜੇ ਆ ਬਿਲਕੁਲ ਥੋੜ੍ਹੇ ਥੋੜ੍ਹੇ ਪਾਏ ਹੈਗੇ ਆ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਮਿਕਸ ਕਰ ਲਵਾਂਗੇ ਇਸ ਘੋਲ ਨੂੰ। ਨਾ ਬਹੁਤਾ ਪਤਲਾ ਰੱਖਣਾ ਹੈ, ਨਾ ਬਹੁਤਾ ਸੰਘਣਾ ਕਰਨਾ। ਇਹ ਮਿਰਚਾਂ ਨੂੰ ਕੋਟਿੰਗ ਕਰਨੀ ਆ ਇਸ ਘੋਲ ਦੇ ਨਾਲ, ਅਤੇ ਮਿਰਚਾਂ ਬਹੁਤ ਵਧੀਆ ਤਲੀਆਂ ਜਾਂਦੀਆਂ ਨੇ, ਰੋਟੀ ਦੇ ਨਾਲ ਖਾਣ ਲੱਗਿਆ ਬਹੁਤ ਮਜ਼ਾ ਆਉਂਦਾ। ਅਤੇ ਮਿਰਚਾਂ ਅੱਜ ਆਪਾਂ ਬੜੇ ਤਰੀਕੇ ਦੇ ਨਾਲ ਬਣਾਵਾਂਗੇ, ਬਹੁਤ ਵਧੀਆ ਬਣਾਵਾਂਗੇ। ਸਰਦੀਆਂ ਦੇ ਵਿੱਚ ਮਿਰਚਾਂ ਜਿਹੜੀਆਂ ਵਾਧੂ ਮਿਲ ਜਾਂਦੀਆਂ ਨੇ ਮੋਟੀਆਂ ਵਾਲੀਆਂ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਲਵਾਂਗੇ। ਐਸੇ ਤਰ੍ਹਾਂ ਹੀ ਬਸ ਇਹਨੂੰ ਇਹਦੀਆਂ ਜਿਹੜੀਆਂ ਢੇਲੀਆਂ ਨੇ ਪ੍ਰੈਸ ਕਰ ਲੈਣੀਆਂ ਸਾਰੀਆਂ ਵੇਸਣ ਦੀਆਂ, ਅਤੇ ਐਸੇ ਤਰ੍ਹਾਂ ਹੀ ਅਸੀਂ ਵਧੀਆ ਜਿਹਾ ਇੱਕ ਘੋਲ ਬਣਾ ਲੈਣਾ। ਇਹ ਦੇਖੋ ਕਿੰਨਾ ਸੋਹਣਾ ਘੋਲ ਬਣ ਰਿਹਾ ਏ। ਅਤੇ ਹੁਣ ਇਹ ਘੋਲ ਤਿਆਰ ਹੋ ਗਿਆ ਏ। ਹੁਣ ਅਸੀਂ 4 ਉਬਲੇ ਹੋਏ ਆਲੂ ਲੈ ਲਏ ਨੇ। ਇਹਨਾਂ ਦੇ ਵਿੱਚ ਵੀ ਥੋੜ੍ਹੇ ਥੋੜ੍ਹੇ ਮਸਾਲੇ ਪਾਵਾਂਗੇ। ਇਹ ਜੀਰਾ ਪਾ ਤਾ ਸਾਬਤ ਮੈਂ ਥੋੜ੍ਹਾ ਜਿਹਾ, ਅੱਧਾ ਕੁ ਚਮਚ। ਇਹ ਚਿੱਲੀ ਫਲੇਕਸ ਥੋੜ੍ਹੇ ਜਿਹੇ ਪਾ ਤੇ ਆ, ਲਾਲ ਮਿਰਚ ਦੇ ਯਾਨੀ ਕਿ ਛਿਲਕੇ। ਇਹ ਕਾਲੀ ਮਿਰਚ ਦੇ ਥੋੜ੍ਹੇ ਜਿਹਾ ਪਾਤੀ ਆ ਪਾਊਡਰ, ਕਾਲੀ ਮਿਰਚ ਦਾ ਪਾਊਡਰ। ਇਹ ਮੈਂ ਚਾਟ ਮਸਾਲਾ ਪਾਇਆ ਥੋੜ੍ਹਾ ਜਿਹਾ।
ਸਾਰੇ ਮਸਾਲੇ ਆਪਾਂ ਸਵਾਦ ਅਨੁਸਾਰ ਥੋੜ੍ਹੇ ਥੋੜ੍ਹੇ ਪਾਉਣੇ ਆ, ਡਬਲ ਡਬਲ ਮਸਾਲੇ ਪੈ ਰਹੇ ਨੇ, ਯਾਨੀ ਕਿ ਇਹ ਵੇਸਣ ਵਿੱਚ ਵੀ ਪਾਏ ਨੇ ਤੇ ਆਲੂਆਂ ਦੇ ਵਿੱਚ ਵੀ ਪੈ ਰਹੇ ਨੇ। ਇਹ ਧਨੀਆ ਪਾਊਡਰ ਆ ਜੀ। ਇਹ ਜੀਰੇ ਦਾ ਪਾਊਡਰ ਥੋੜ੍ਹਾ ਜਿਹਾ ਫੇਰ ਪਾਤਾ। ਆਹ ਵੇਖੋ, ਥੋੜ੍ਹਾ ਜਿਹਾ ਮੈਂ ਦੂਜਾ ਪਾਇਆ ਵਾ ਅਮਚੂਰਾ, ਕਿਉਂਕਿ ਜਿੰਨਾ ਵੀ ਮਸਾਲਿਆਂ ਨਾਲ ਹੀ ਥੋੜ੍ਹਾ ਜਿਹਾ ਇਹਨੇ ਟੇਸਟ ਵੱਧ ਦੇਣਾ ਆ। ਹੁਣ ਆਪਾਂ ਹੱਥਾਂ ਦੇ ਨਾਲ ਇਹਨੂੰ ਇੱਦਾਂ ਹੀ ਬਸ ਆਲੂਆਂ ਨੂੰ ਨਾ ਬਰੀਕ ਕਰ ਲਵਾਂਗੇ। ਇਹ ਬੜੇ ਆਰਾਮ ਨਾਲ ਬਰੀਕ ਹੋ ਜਾਣੇ ਨੇ ਆਲੂ। ਇਹ ਬਹੁਤ ਹੀ ਵਧੀਆ ਬਣਦੀਆਂ ਨੇ ਮਿਰਚਾਂ ਤਲ ਕੇ ਤੇ ਇੰਨੀਆਂ ਸਵਾਦ ਲੱਗਦੀਆਂ ਨੇ ਬਹੁਤ ਜ਼ਿਆਦਾ। ਤੇ ਇੱਕ ਵਾਰੀ ਤੁਸੀਂ ਜ਼ਰੂਰ ਇਹੋ ਜਿਹੀਆਂ ਮਿਰਚਾਂ ਬਣਾ ਕੇ ਖਾਇਓ। ਫੇਰ ਤੁਸੀਂ ਇੱਕ ਰੋਟੀ ਖਾਣ ਦੀ ਜਗ੍ਹਾ ਤੁਸੀਂ ਨਾ ਦੋ ਤਿੰਨ ਫੁਲਕੇ ਖਾ ਲੈਣੇ ਨੇ। ਇੰਨੇ ਸਵਾਦ ਤੇ ਇੰਨੀ ਵਧੀਆ ਮਿਰਚ ਬਣਦੀ ਹੈ ਇਹ। ਆਪਾਂ ਆਹ ਵੇਖੋ, ਮਿਲਾ ਲਏ ਨੇ ਮਸਾਲੇ ਸਾਰੇ। ਹੁਣ ਆਪਾਂ ਇੱਕ ਜਗ੍ਹਾ ਇਕੱਠੇ ਕਰ ਲਏ ਨੇ ਆਲੂ। ਹੁਣ ਇਹ ਮੋਟੀਆਂ ਮਿਰਚਾਂ ਲਈਆਂ ਨੇ ਮੈਂ, ਇਹਨਾਂ ਨੂੰ ਮੈਂ ਕੱਟ ਲਾਵਾਂਗੀ। ਇਹਨਾਂ ਦੇ ਵਿੱਚ ਨਾ ਜੇ ਜ਼ਿਆਦਾ ਬੀਜ ਹੋਣਗੇ ਤੇ ਬੀਜ ਥੋੜ੍ਹੇ ਜਿਹੇ ਕੱਢ ਦੇਵਾਂਗੀ, ਕਿਉਂਕਿ ਆਹ ਵੇਖੋ ਬੀਜ ਹੈ ਨਹੀਂ ਆ। ਤੇ ਇਹਨਾਂ ਨੂੰ ਨਾ ਬੀਜਾਂ ਨੂੰ ਕੱਢਣ ਦੀ ਜ਼ਰੂਰਤ ਨਹੀਂ ਪਈ। ਕਈ ਮਿਰਚਾਂ ਇਹੋ ਜਿਹੀਆਂ ਆਉਂਦੀਆਂ, ਦੇਖੋ ਖਾਲੀ ਆਉਂਦੀਆਂ ਨੇ, ਕਈ ਭਰੀਆਂ ਆਉਂਦੀਆਂ ਪਿੱਛੋਂ, ਮਤਲਬ ਉਹਦੀਆਂ ਬੀਜਾਂ ਦੀਆਂ, ਤੇ ਉਹਨਾਂ ਚੋਂ ਥੋੜ੍ਹੇ ਬਹੁਤੇ ਕੱਢ ਵੀ ਲਈਦੇ, ਕਿਉਂਕਿ ਜ਼ਿਆਦਾ ਤਿੱਖੀਆਂ ਨਾ ਹੋਣ। ਆਹ ਦੇਖੋ, ਇਹਨਾਂ 'ਚ ਤਾਂ ਬਿਲਕੁਲ ਥੋੜ੍ਹੇ ਆ। ਇਹ ਮੈਂ ਮਿਰਚਾਂ ਦੋ ਪਹਿਲਾਂ ਸਬਜ਼ੀ ਵਿੱਚ ਵੀ ਵਰਤ ਚੁੱਕੀ ਹਾਂ, ਇਹ ਕੌੜੀਆਂ ਨਹੀਂ ਹੈਗੀਆਂ ਤੇ ਇਹਦੇ ਵਿੱਚ ਮੈਂ ਤਾਂ ਕਰਕੇ ਬੀਜ ਜਿਹੜੇ ਹੈਗੇ ਆ ਉਹ ਵੀ ਨਹੀਂ ਕੱਢੇ। ਤੇ ਆਪਾਂ ਸਾਰੀਆਂ ਮਿਰਚਾਂ ਨੂੰ ਇਸ ਤਰ੍ਹਾਂ ਹੀ ਕੱਟ ਲਾਈ ਜਾਣਾ। ਇਹ ਬਣਦੀਆਂ ਬਹੁਤ ਸਵਾਦ ਹੈ। ਇਹ ਮਿਰਚਾਂ ਬਹੁਤ ਵਧੀਆ ਬਣਦੀਆਂ ਨੇ, ਕਰਾਰੀਆਂ ਬਣਦੀਆਂ ਇੱਕਦਮ, ਬਹੁਤ ਵਧੀਆ ਚਟਪਟੀਆਂ ਜਿਹੀਆਂ ਬਣਦੀਆਂ ਨੇ। ਇਹ ਵੈਸੇ ਵੀ ਪਰੌਂਠੇ ਨਾਲ ਬਹੁਤ ਸਵਾਦ ਲੱਗਦੀਆਂ ਨੇ, ਪੂੜੀਆਂ ਨਾਲ ਵੀ ਸਵਾਦ ਲੱਗਦੀਆਂ ਨੇ, ਜਿੱਦਾਂ ਮਰਜ਼ੀ ਖਾ ਸਕਦੇ ਹਾਂ ਅਸੀਂ। ਰੋਟੀ ਦੇ ਨਾਲ ਵੀ ਬੜੀਆਂ ਵਧੀਆ ਲੱਗਦੀਆਂ ਨੇ। ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਆਲੂ ਜਿਹੜੇ ਆ ਆਪਾਂ ਸਾਰਿਆਂ ਦੇ ਵਿੱਚ ਭਰ ਦੇਵਾਂਗੇ। ਇਸ ਤਰ੍ਹਾਂ ਤਿਆਰ ਕਰ ਲਵਾਂਗੇ ਸਾਰੀਆਂ ਮਿਰਚਾਂ ਨੂੰ। ਇਹ ਘੁੱਟ ਘੁੱਟ ਕੇ ਭਰਾਂਗੇ ਤੇ ਆਲੂ ਜਿਹੜੇ ਆ ਵਿੱਚੇ ਹੀ ਫਰਾਈ ਹੋ ਜਾਣੇ ਨੇ ਬਹੁਤ ਵਧੀਆ, ਕਿਉਂਕਿ ਫਰਾਈ ਇਸ ਕਰਕੇ ਹੋ ਜਾਣੇ ਨੇ ਨਾਲ ਉਹ ਨਾ ਜਿਹੜਾ ਆਪਾਂ ਵੇਸਣ ਘੋਲਿਆ ਏ, ਉਹ ਆਪਾਂ ਬਹੁਤ ਜ਼ਿਆਦਾ ਮੋਟਾ ਨਹੀਂ ਰੱਖਿਆ, ਮਤਲਬ ਮੋਟੇ ਦਾ ਮਤਲਬ ਸੰਘਣਾ ਨਹੀਂ ਰੱਖਿਆ।
ਜੇ ਆਪਾਂ ਵੇਸਣ ਸੰਘਣਾ ਲਾਵਾਂਗੇ ਤੇ ਫਿਰ ਵੇਸਣ ਹੀ ਪੱਕੇਗਾ, ਵਿੱਚੋਂ ਆਲੂ ਕੱਚੇ ਰਹਿ ਜਾਣਗੇ। ਤੇ ਹਮੇਸ਼ਾ ਹੀ ਇਹ ਗੱਲ ਹੋਣੀ ਚਾਹੀਦੀ ਆ ਕਿ ਵੇਸਣ ਦਾ ਕੋਟਿੰਗ ਜਿਹੜੀ ਆ ਉਹ ਪਤਲੀ ਹੋਣੀ ਚਾਹੀਦੀ ਆ। ਉਹਦੇ ਕਰਕੇ ਫਿਰ ਆਲੂ ਜਿਹੜੇ ਆ ਉਹ ਵੀ ਫਰਾਈ ਹੋ ਜਾਂਦੇ ਨੇ ਮਿਰਚਾਂ ਦੇ ਵਿੱਚ ਜਿਹੜੇ ਪਏ ਹੋਏ ਨੇ। ਤੇ ਰਿਆੜ ਫੂਡ ਚੈਨਲ ਆ ਜੀ ਮੇਰਾ YouTube ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਬੜੀ ਮਿਹਰਬਾਨੀ ਹੈ ਜੀ ਤੁਹਾਡੀ। ਤੁਹਾਡੀ ਹਿੰਮਤ ਦੇ ਨਾਲ ਹੀ ਮੇਰਾ ਚੈਨਲ ਅੱਗੇ ਵਧਣਾ ਜੀ। ਥੋੜ੍ਹਾ ਜਿਹਾ ਪਾਣੀ ਪਾਉਣ ਦੀ ਜ਼ਰੂਰਤ ਪਈ ਹੈ ਸਾਨੂੰ। ਮੈਨੂੰ ਲੱਗਾ ਕਿ ਵੇਸਣ ਫੁੱਲ ਗਿਆ ਹੋਇਆ ਤੇ ਮਤਲਬ ਸੰਘਣਾ ਹੋ ਗਿਆ। ਸਭ ਤੋਂ ਪਹਿਲੇ ਘੋਲਿਆ ਸੀ ਨਾ। ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਫਰਾਈ ਪੈਨ ਧਰਿਆ ਆ, ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਲਵਾਂਗੇ। ਥੋੜ੍ਹਾ ਹੀ ਤੇਲ ਪਾਵਾਂਗੇ, ਜ਼ਿਆਦਾ ਆਪਾਂ ਡੀਪ ਫਰਾਈ ਤਾਂ ਕਰਨੀਆਂ ਨਹੀਂ ਹੈ। ਸ਼ੈਲੋ ਫਰਾਈ ਕਰਾਂਗੇ ਇਹਨਾਂ ਨੂੰ, ਥੋੜ੍ਹਾ ਥੋੜ੍ਹਾ ਤਲਾਂਗੇ। ਤੇਲ ਸਾਡਾ ਗਰਮ ਹੋ ਗਿਆ ਆ, ਉੱਧਰ ਅਸੀਂ ਹੁਣ ਮਿਰਚਾਂ ਜਿਹੜੀਆਂ ਰੱਖਣ ਦੀ ਤਿਆਰੀ ਕਰਦੇ ਹਾਂ। ਇੱਦਾਂ ਇੱਕ ਇੱਕ ਮਿਰਚ ਜਿਹੜੀ ਆਪਾਂ ਫੜੀ ਜਾਣੀ ਆ, ਲਈ ਜਾਣੀ ਆ ਤੇ ਇਸ ਤਰ੍ਹਾਂ ਹੀ ਬਸ ਇਹਨੂੰ ਕੋਟਿੰਗ ਕਰੀ ਜਾਣੀ ਆ ਵੇਸਣ ਦੀ। ਇੱਦਾਂ ਕਿਸੇ ਚੀਜ਼ ਦੇ ਨਾਲ ਇੱਦਾਂ ਚੱਕ ਕੇ ਇੱਦਾਂ ਹੀ ਇਹਨੂੰ ਫਰਾਈ ਪੈਨ ਦੇ ਵਿੱਚ ਹੌਲੀ ਹੌਲੀ ਰੱਖੀ ਜਾਣਾ ਬਸ। ਇਹ ਦੇਖੋ, ਕੋਈ ਵੀ ਨਾ ਵੇਸਣ ਥੋੜ੍ਹਾ ਜਿਹਾ ਵੀ ਨਹੀਂ ਲੱਥਣਾ ਹੈਗਾ। ਇਹ ਸਾਰਾ ਹੀ ਵੇਸਣ ਜਿਹੜਾ ਪੱਕ ਜਾਣਾ ਨਾਲ ਹੀ। ਤੇਲ ਬਿਲਕੁਲ ਸਾਫ਼ ਹੀ ਵਿਖਾਈ ਦੇਗਾ। ਜਿੰਨੀਆਂ ਮਿਰਚਾਂ ਆਉਂਦੀਆਂ ਨੇ ਤੇਲ ਦੇ ਵਿੱਚ, ਓਨੀਆਂ ਅਸੀਂ ਪਹਿਲਾਂ ਰੱਖਾਂਗੇ, ਫਿਰ ਦੂਜੀ ਵਾਰੀ 'ਚ ਜਿਹੜੀਆਂ ਆਪਾਂ ਉਹ ਤਲਾਂਗੇ। ਕੋਈ ਵੀ ਸਬਜ਼ੀ ਜਿਹੜੀ ਆ, ਮਤਲਬ ਦਾਲ ਦੇ ਨਾਲ ਵੀ ਇਹ ਵਧੀਆ ਲੱਗਦੀਆਂ ਨੇ ਬਣੀਆਂ ਹੋਈਆਂ। ਤੇ ਉੱਦਾਂ ਵੀ ਇਹ ਚਟਨੀ ਦੀ ਜਗ੍ਹਾ ਵੀ ਇਹ ਲੱਗ ਸਕਦੀਆਂ ਨੇ। ਵੈਸੇ ਵੀ ਰੋਟੀ ਦੇ ਉੱਤੇ ਰੱਖ ਕੇ ਵੈਸੇ ਹੀ ਖਾ ਲਓ ਤੇ ਬਹੁਤ ਹੀ ਵਧੀਆ ਵਾ। ਇਹ ਟੇਸਟ ਬਹੁਤ ਦਿੰਦੀਆਂ ਨੇ, ਟੇਸਟੀ ਬੜੀਆਂ ਬਣਦੀਆਂ ਨੇ। ਤੁਸੀਂ ਇਹ ਰੈਸਪੀ ਨੂੰ ਇੱਕ ਵਾਰੀ ਪਹਿਲ ਜ਼ਰੂਰ ਦਿਓ। ਇੱਦਾਂ ਹੀ ਆਪਾਂ ਬਸ ਥਲ ਲਵਾਂਗੇ ਇਹਨਾਂ ਨੂੰ। ਇਹ ਚਾਰ ਮਿਰਚਾਂ ਪਹਿਲਾਂ ਧਰੀਆਂ ਨੇ ਤੇ ਚਾਰ ਹੀ ਆਪਾਂ ਬਾਅਦ 'ਚ ਧਰ ਲਵਾਂਗੇ। ਸਰਦੀਆਂ ਦੇ ਵਿੱਚ ਤੁਹਾਨੂੰ ਪਤਾ, ਸਿਆਲ ਦੇ ਵਿੱਚ ਤੇ ਇਹੋ ਜਿਹੀਆਂ ਸਬਜ਼ੀਆਂ ਜਿਹੜੀਆਂ ਆਮ ਹੀ ਮਿਲ ਜਾਂਦੀਆਂ ਨੇ, ਹਰੀਆਂ ਸਬਜ਼ੀਆਂ ਬਹੁਤ ਮਿਲਦੀਆਂ ਨੇ।
ਬਸ ਇਹ ਤਿਆਰ ਹੋ ਗਈਆਂ ਨੇ ਥੋੜ੍ਹੀਆਂ ਥੋੜ੍ਹੀਆਂ, ਬਸ ਸੇਕ ਹੋਰ ਲਵਾ ਕੇ ਤਾਂ ਆਪਾਂ ਕੱਢ ਲੈਂਦੇ ਹਾਂ ਬਾਹਰ। ਰਿਆੜ ਫੂਡ ਚੈਨਲ ਦੀਆਂ ਜਿਹੜੀਆਂ ਵੀਡੀਓ ਹੁੰਦੀਆਂ ਜੀ, ਬਹੁਤ ਵਧੀਆ ਹੁੰਦੀਆਂ ਵਾ। ਤੁਸੀਂ ਸਾਰੀ ਵੀਡੀਓ ਵੇਖਿਆ ਕਰੋ, ਫਿਰ ਤੁਹਾਨੂੰ ਵੀ ਪਤਾ ਚੱਲ ਸਕੇਗਾ ਕਿ ਜਿਹੜੀਆਂ ਵੀਡੀਓ ਦੇ ਵਿੱਚ ਜਿਹੜਾ ਕੰਮ ਕਰ ਰੱਖਿਆ ਆ, ਕਿਵੇਂ ਦਾ ਕਰ ਰੱਖਿਆ ਏ, ਵਧੀਆ ਕਿ ਕਿੱਦਾਂ ਦਾ ਲੱਗਦਾ। ਫਿਰ ਤੁਸੀਂ ਕਮੈਂਟ ਕਰਕੇ ਦੱਸਦੇ ਵੀ ਦਿਆ ਕਰੋ ਕਿ ਆਂਟੀ ਜੀ ਵਧੀਆ ਵਾ ਜਾਂ ਨਹੀਂ, ਕਿਵੇਂ ਦਾ ਤੁਹਾਨੂੰ ਲੱਗਦਾ ਹੈ ਜੀ। ਇਹ ਦੇਖੋ, ਆਪਾਂ ਹੁਣ ਇਹਨਾਂ ਨੂੰ ਤਲ ਕੇ ਬਾਹਰ ਕੱਢੀ ਜਾਣਾ ਆ। ਬਹੁਤ ਕੜਾਕੀਆਂ ਤੇ ਕੁੜਕੜੀਆਂ ਬਣੀਆਂ ਨੇ ਇਸ ਟਾਈਮ, ਬਹੁਤ ਵਧੀਆ ਹੈ। ਆਪਾਂ ਜਿਹੜੀਆਂ ਦੂਜੀਆਂ ਰਹਿੰਦੀਆਂ ਮਿਰਚਾਂ ਸੀ, ਉਹਨਾਂ ਨੂੰ ਵੀ ਆਪਾਂ ਫਰਾਈ ਪੈਨ ਦੇ ਵਿੱਚ ਪਾਵਾਂਗੇ ਹੁਣ ਹੌਲੀ ਹੌਲੀ। ਤੁਸੀਂ ਦੇਖ ਸਕਦੇ ਹੋ ਕਿ ਤੇਲ ਦੇਖੋ ਮਿਰਚਾਂ ਨੇ ਬਿਲਕੁਲ ਵੀ ਨਹੀਂ ਪੀਤਾ ਹੈਗਾ, ਯਾਨੀ ਕਿ ਤੇਲ ਜਿਹੜਾ ਹੈ ਓਨੇ ਦਾ ਓਨਾ ਹੀ ਹੈ ਤੇ ਤੇਲ ਬਹੁਤ ਘੱਟ ਲੱਗਾ ਏ। ਤੇ ਇਸ ਤਰ੍ਹਾਂ ਦਾ ਹੀ ਮਤਲਬ ਕੰਮ ਹੋਣਾ ਚਾਹੀਦਾ ਹੈ, ਕਿਉਂਕਿ ਤੇਲ ਜਿਹੜਾ ਬਿਲਕੁਲ ਮਿਰਚਾਂ ਦੇ ਅੰਦਰ ਨਹੀਂ ਗਿਆ ਤੇ ਬਹੁਤ ਵਧੀਆ ਗੱਲ ਹੈ। ਤੇਲ ਓਨੇ ਦਾ ਓਨਾ ਹੀ ਦਿਸ ਰਿਹਾ ਏ ਤੇ ਮਿਰਚਾਂ ਜਿਹੜੀਆਂ ਵੇਖਿਓ ਆ ਵੀ ਬਣ ਕੇ ਨਿਕਲ ਜਾਣੀਆਂ ਨੇ ਤੇ ਤੇਲ ਓਨੇ ਦਾ ਓਨਾ ਹੀ ਰਹਿ ਜਾਣਾ। ਇਹਨੂੰ ਨਾ ਬਹੁਤ ਜ਼ਿਆਦਾ ਤੇਜ਼ ਗੈਸ 'ਤੇ ਨਹੀਂ ਬਣਦੀਆਂ ਇਹ, ਇਹ ਘੱਟ ਗੈਸ 'ਤੇ ਤਿਆਰ ਹੁੰਦੀਆਂ ਨੇ। ਬਹੁਤ ਘੱਟ ਵੀ ਨਹੀਂ ਕਰਨਾ, ਅੱਧ ਜੇ 'ਚ ਫਲੇਮ ਰੱਖੋਗੇ ਤੇ ਫਿਰ ਗੈਸ ਦਾ ਤੇ ਫਿਰ ਇਹ ਬਣ ਜਾਂਦੀਆਂ ਬੜੇ ਆਰਾਮ ਨਾਲ। ਇਹ ਦੇਖੋ ਕਿੰਨੀਆਂ ਕੁੜਕੜੀਆਂ ਬਣੀਆਂ ਨੇ ਉੱਤੋਂ, ਵੇਖਣ ਨੂੰ ਹੀ ਆਹ ਦੇਖੋ ਕਿੰਨੀਆਂ ਕੁੜਕੜੀਆਂ ਲੱਗਣ ਡਈਆਂ ਨੇ। ਤੁਸੀਂ ਦੇਖ ਸਕਦੇ ਹੋ, ਜੇ ਮੈਂ ਥੋੜ੍ਹਾ ਜਿਹਾ ਵੇਸਣ ਪਤਲਾ ਲਗਾਇਆ ਹੈ ਨਾ, ਤੇ ਇਹ ਜਿਹੜੇ ਆਲੂ ਇਹ ਫਰਾਈ ਹੋ ਗਏ ਨੇ ਨਾਲ। ਜੇ ਮੈਂ ਵੇਸਣ ਜਿਹੜਾ ਕੋਟਿੰਗ ਇਹਦੀ ਬੜੀ ਮੋਟੀ ਜਿਹੀ ਕਰ ਦਿੰਦੀ ਤੇ ਮਿਰਚਾਂ ਢੱਕੀਆਂ ਜਾਣੀਆਂ ਸੀ ਤੇ ਉਹ ਤੇ ਪਕੌੜੇ ਬਣ ਜਾਣੇ ਸਨ ਇੱਕ ਹੋਰ ਹਿਸਾਬ ਦੇ, ਤੇ ਵੇਸਣ ਹੀ ਵੇਸਣ ਨਜ਼ਰ ਆਉਣਾ ਸੀ। ਆਹ ਜੋ ਚੀਜ਼ ਬਣੀ ਹੈ ਨਾ, ਇਹ ਇੱਕ ਅਲੱਗ ਚੀਜ਼ ਬਣੀ ਤੇ ਬਹੁਤ ਵਧੀਆ ਚੀਜ਼ ਬਣੀ ਹੈ। ਤੇ ਵੇਖੋ ਕਿੰਨੀ ਵਧੀਆ, ਤੇਲ ਵੀ ਓਨੇ ਦਾ ਓਨਾ ਹੀ ਤੁਹਾਨੂੰ ਨਜ਼ਰ ਆਉਣ ਡਿਆ ਈ ਤੇ ਰੈਸਪੀ ਵੀ ਕਿੱਡੀ ਵਧੀਆ ਬਣੀ ਜੇ।
ਹੁਣ ਆਪਾਂ ਇਹਦੇ ਉੱਤੇ ਨਿੰਬੂ ਵੀ ਪਾਵਾਂਗੇ, ਖਟਿਆਈ ਵਧਾਵਾਂਗੇ ਇਹਦੀ ਥੋੜ੍ਹੀ ਜਿਹੀ। ਇਹ ਨਾ ਸਾਡੇ ਜਿਹੜੀ ਰਸੋਈ ਹੈ ਨਾ, ਉੱਧਰੋਂ ਸੂਰਜ ਚੜ੍ਹਦਿਆਂ ਹੀ ਧੁੱਪ ਆ ਜਾਂਦੀ ਆ, ਇਸ ਕਰਕੇ ਨਾ ਧੁੱਪ ਪੈ ਰਹੀ ਆ, ਸ਼ੀਸ਼ੇ ਦੇ ਅੰਦਰੋਂ ਧੁੱਪ ਆ ਰਹੀ ਆ। ਤੇ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਨਾਲ ਮਿਲਦੇ ਹਾਂ ਜੀ। ਉਨੀ ਦੇਰ ਤੱਕ ਰਿਆੜ ਫੂਡ ਵੱਲੋਂ ਗੁੱਡ ਬਾਏ।